ਕੀ ਪ੍ਰੋਬਲਮ ਕੀ ਆ ਰਹੀ ਹੈ ਇਹਨਾਂ ਨੂੰ?
ਬਸ ਦਿਮਾਗੀ ਦੌਰੇ, ਫਿਰ ਮਿਰਗੀ ਦੇ ਦੌਰੇ ਚੱਕਰ 'ਚ ਪਏ ਵਾਹਵਾ ਸਾਲ ਲੰਘ ਗਏ। ਫਿਰ ਹੁਣ ਆਂਦੇ ਸੀ ਕਿ ਪਾਸੇ ਨੂੰ ਅਧਰੰਗ ਨੂੰ ਹੋ ਗਿਆ।
ਵਾਹ ਨਹੀਂ ਜਾਂਦੀ ਹੁਣ ਤੇ। ਬਹੁਤ ਤੰਗ ਹੋ ਗਏ।
ਇਹਨਾਂ ਦੇ ਮਾਂ ਪਿਓ?
ਮੰਮੀ ਇਹਦੀ ਛੱਡ ਕੇ ਚਲੀ ਗਈ ਸੀ ਦੋ ਬੁੱਢੀਆਂ, ਤਲਾਕ ਦੇ ਗਈ ਸੀ, ਪੈਸੇ ਲੈ ਗਈ ਸੀ। ਤੇ ਬਾਪ ਇਹਦਾ ਜਿਹੜਾ, ਉਹਦੇ ਕੋਲ ਪੈਸੇ ਹੈਗੇ ਵੀ ਆ, ਪਰ ਉਹ ਨਹੀਂ ਬੁਲਾਉਂਦਾ ਇਹਨੂੰ। ਉਹ ਆਂਦਾ ਜ਼ਹਿਰ ਦਾ ਟੀਕਾ ਲਵਾ ਦਿਓ।
ਕਦੇ ਮਨ 'ਚ ਖਿਆਲ ਨਹੀਂ ਆਇਆ ਵੀ ਇਹਨਾਂ ਦੇ ਮਾਂ ਪਿਓ ਛੱਡ ਕੇ ਚਲੇ ਗਏ, ਅਸੀਂ ਵੀ ਚਲੇ ਜਾਈਏ?
ਫਿਰ ਕੀ ਕਰੀਏ ਹੁਣ, ਛੱਡ ਕੇ ਜੀ ਤੇ ਕਰਦਾ, ਪਰ ਕਿੱਧਰ ਜਾਈਏ? ਨਹੀਂ, ਇਹਨੂੰ ਕੁੜੀ ਨੂੰ ਕਹੀ ਯਾਰ ਆ ਜਾ ਉੱਥੇ ਦੇ, ਉੱਥੇ ਦੇ, ਕੋਈ ਵੀ ਨਹੀਂ ਲੈਂਦਾ, ਲੈਂਦਾ ਵੀ ਨਹੀਂਗਾ।
ਦੋਸਤ ਵੀ ਹੈਗਾ ਤੁਹਾਡਾ ਕੋਈ ਇੱਥੇ?
ਤੇਜ਼ ਤੋਂ ਤੇਜ਼ ਦਵਾਈ, ਤੇਜ਼ ਤੋਂ ਤੇਜ਼ ਦਵਾਈ ਦੇ ਦੇ ਕੇ ਹੁਣ ਇਹਦਾ ਸਰੀਰ ਫੁੱਲਦਾ ਜਾਂਦਾ, ਇਹ ਪਤਲੀ ਜੀ ਨਾਲ ਦਾ।
ਤੇ ਜੇ ਨਾ ਮੇਰਾ ਦੌਰਾ ਚੱਲ ਪਿਆ ਜਿਹੜਾ ਉਹ।
ਪਹਿਲਾਂ ਅਕਾਲੀ ਪਾਰਟੀ ਸੀ, ਫਿਰ ਕਾਂਗਰਸ ਸੀ, ਹੁਣ ਤਾਂ ਆਮ ਆਦਮੀ ਪਾਰਟੀ ਹੈ, ਕਿਸੇ ਨੇ ਆ ਕੇ ਸਾਰ ਨਹੀਂ ਲੈਤੀ?
ਨਾ, ਕਿਸੇ ਨਹੀਂ, ਕਿਸੇ ਨਹੀਂ ਸਾਨੂੰ ਪਿੰਡ ਦੇ ਮੋਹਤਬਰ ਨੇ ਨਹੀਂ ਕਦੀ ਪੁੱਛਿਆ ਹੋਰ ਬਾਹਰ।
ਵੋਟਾਂ ਵੇਲੇ ਤਾਂ ਆਉਂਦੇ ਹੀ ਹੋਣਗੇ।
ਹਾਂਜੀ, ਵੋਟਾਂ 22 25 ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ।
ਕੋਈ ਰਿਸ਼ਤੇਦਾਰ ਨਹੀਂ ਆਉਂਦਾ ਹੈਗਾ? ਰਿਸ਼ਤੇਦਾਰ ਤਾਂ ਕੋਈ ਨਾ, ਇਹਨਾਂ ਦਾ ਪੱਥਰ ਦਿਲ ਤਾਂ ਕੋਈ ਹੁੰਦਾ ਨਹੀਂ ਵੀ ਕੋਈ ਤਾਂ ਆ ਕੇ ਸਾਰ ਲੈਂਦਾ ਹੀ ਹੈ।
ਕੋਈ ਰਿਸ਼ਤੇਦਾਰ ਨਹੀਂ, ਕੋਈ ਨਹੀਂ ਬਣਦਾ ਰਿਸ਼ਤੇਦਾਰ।
ਫੋਨ ਤੇ ਨਹੀਂ ਕਦੀ ਕਿਸੇ ਨੇ ਸਾਨੂੰ ਪੁੱਛਿਆ ਕਿ ਠੀਕ।
ਅਗਲੇ ਮਿਲਣੋਂ ਵਰਤਨੋਂ ਹਟ ਗਏ ਨੇ।
ਇਹਦੀ ਭੂਆ ਹੀ ਖੁਦ, ਮੈਂ ਉਹਨੂੰ ਵੀ ਆਖਿਆ ਸੀ ਕਿ ਜੇ ਅਸੀਂ ਮਰ ਮੁੱਕ ਗਏ ਤੇ ਕੱਲ ਨੂੰ ਇਹਦਾ ਆਸਰਾ ਕੋਈ ਨਹੀਂਗਾ, ਕਿ ਇਹਨੂੰ ਤੂੰ ਕੋਲ ਲੈ ਜਾਈਂ, ਅਸੀਂ ਤੈਨੂੰ ਜਗ੍ਹਾ ਵੇਚ ਕੇ ਮਾਸਾ ਭਰਾ ਜੋ ਵੀ ਸਾਡੇ ਕੋਲ ਉਹੀ ਤੈਨੂੰ ਦੇ ਦਾਂਗੇ। ਉਹਨੇ ਆਖਿਆ ਨਹੀਂ ਚਾਚੀ, ਮੈਂ ਨਹੀਂ ਰੱਖ ਸਕਦੀ।
ਕੋਈ ਗੱਲ ਕਰਨੀ, ਸਹਾਰਾ ਬਣਾਉਂਦੇ ਬਣਾਉਂਦੇ ਅਸੀਂ ਤੇ ਸਹਾਰਾ ਬਣਾਇਆ ਸੀ। ਨਿੱਕੀ ਜੀ ਬੜੀ ਲਾਡਾਂ ਨਾਲ ਪਹਿਲਾਂ ਤਾਂ ਪਾਲੀ ਨਿੱਕੀ ਜੀ।
ਇਹਨੂੰ ਸੰਗਲ ਮਾਰਨੇ ਪੈਂਦੇ ਜਦੋਂ ਇਹ ਭੱਜਦੀ। ਫਿਰ ਡਾਕਟਰ ਵੀ ਆਂਦੇ ਸੀ ਕਿ ਇਹਨੂੰ ਇਸ ਤਰ੍ਹਾਂ ਸੰਗਲ ਮਾਰ ਕੇ ਰੱਖਿਆ ਕਰੋ, ਫਿਰ ਫੜ ਕੇ ਖੋਲ ਕੇ ਬਾਥਰੂਮ ਕਰਾ ਲਈਦੀ, ਲੈਟਰਿਨ ਕਰਾ ਲਈਦੀ।
ਜਿਉਂ ਲੱਗੇ ਚੱਕ ਕੇ ਖੜਨ, ਕਦੀ ਐਂ ਨੂੰ ਕਦੀ ਆਉਣ ਨੂੰ, ਕੋਈ ਥਾਂ ਨਹੀਂ ਛੱਡਿਆ।
ਅਸੀਂ ਤੇ ਜ਼ਿੰਦਗੀ ਬਰਬਾਦ, ਸਾਡੇ ਖਾਤੇ ਚੈੱਕ ਕਰ ਲਓ, ਜੇ 500 ਰੁਪਈਆ ਵੀ ਖਾਤਿਆਂ ਤੇ ਨਿਕਲ ਆਵੇ।
ਕਿੰਨੇ ਕੁ ਪੈਸੇ ਲਾ ਚੁੱਕੇ ਹੁਣ ਤੱਕ ਇਹਦੇ ਇਲਾਜ ਤੇ?
ਚਲੋ ਕਰੋੜ ਨਹੀਂ ਤੇ 40 50, 40 30 40 ਲੱਖ ਰੁਪਈਆ ਤਾਂ ਲੱਗ ਗਿਆ। ਜਿੰਨੀ ਕਿ ਸਾਡੀ ਹਿੰਮਤ ਸੀ, ਜਿੰਨੀ ਕੁ ਜੋਗੇ ਹਾਂ, ਜਿੰਨੇ ਕੁ ਅਸੀਂ ਕਮਾਉਣੇ ਹਾਂ ਉਨੇ ਕੁ ਲਾ ਦਿੰਦੇ ਹਾਂ, ਜਿੰਨੇ ਕਮਾਉਣੇ ਉਨੇ ਲਾ ਦਿੰਦੇ ਹਾਂ। ਜੇ ਤਾਂ ਹੁਣ ਦੌਰੇ ਪੈਣ ਲੱਗ ਪਿਆ ਨਾ, ਜੇ ਅਗਲੇ ਡਾਕਟਰ ਕੋਲ ਜਾਈਏ ਉਦੋਂ ਪਤਾ ਉਹਨੇ ਉਦੋਂ ਵੀ ਤੇਜ਼ ਦੇਣੀ ਆ, ਮਤਲਬ ਇਹਦੇ ਡੱਕਣ ਵਾਸਤੇ। ਅਸੀਂ ਤਾਂ ਘਰ ਵੀ ਪਾਇਆ, ਉਸੇ ਤਰ੍ਹਾਂ ਰਹਿ ਗਿਆ, ਲੋਨ ਤੇ ਲਿਆ ਸੀ ਇਹ ਲੋਨ ਤੇ, ਹੁਣ ਕਿਸ਼ਤਾਂ ਵੀ ਨਹੀਂ ਤਰਦੀਆਂ।
ਤੁਹਾਨੂੰ ਲੱਗਿਆ ਨਹੀਂ ਕਦੇ ਵੀ ਤੁਸੀਂ ਇਹਦੇ ਆਪਣੀ ਤੁਹਾਡੀ ਆਪਣਾ ਖੂਨ ਵੀ ਨਹੀਂ ਹੈਗਾ, ਤੁਸੀਂ ਇਹ ਤੇ ਇੰਨਾ ਖਰਚਾ ਕਰਦੇ ਹੋ?
ਮੈਨੂੰ ਆ ਵੀ ਮੈਂ ਗੁਰੂ ਦਾ ਬਾਣਾ ਪਾਇਆ ਬਸ ਸ੍ਰੀ ਸਾਹਿਬ, ਇਹਨੇ ਮੈਨੂੰ ਬਹੁਤ ਕੁਝ ਸਿਦਕ ਅੰਦਰ ਮੇਰੇ ਠੰਡ ਪਾਈ ਅੰਦਰ ਕਿ ਮੈਂ ਇਹ ਕੰਨਿਆ ਦੇਵੀ ਆ, ਲੋਕ ਤੇ ਸੜਕਾਂ ਤੇ ਪੁੰਨ ਕਰਦੇ ਫਿਰਦੇ ਆ ਤੇ ਇਹ ਤੇ ਫਿਰ ਵੀ ਮੈਂ ਖੂਨ ਆ। ਜਦੋਂ ਅਸੀਂ ਸੰਗਲ ਮਾਰਦੇ ਉਦੋਂ ਵੀ ਇਹ ਰੋਂਦੇ ਆ, ਜਦੋਂ ਖਿਲਾਉਂਦੀ ਆ ਰੌਲਾ ਪਾਉਂਦੀ ਉਦੋਂ ਵੀ ਇਹ ਰੋਂਦੇ ਆ।
ਕਦੀ ਮੂੰਹ ਵਿੰਗਾ ਹੋ ਗਿਆ, ਕਦੀ ਕੁਝ ਹੋ ਗਿਆ, ਕਦੀ ਭੱਜ ਗਈ, ਕਦੀ ਸੰਗਲ ਮਾਰਦੇ ਆ, ਕਦੀ ਕੁਝ ਕਰਦੇ ਆ। ਉਹ ਸੰਗਲ ਰੱਖਿਆ ਤੇ ਚੰਗੀ ਭਲੀ ਐਂ ਜਾਪਦੀ ਤਰ੍ਹਾਂ ਬੈਠੀ ਹੈ, ਤਾਂ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਭੱਜ ਜਾਣਾ ਇਹਨੇ, ਕਿਹੜੇ ਵੇਲੇ ਦੌਰਾ ਪੈ ਜਾਣਾ, ਕੀ ਹੋ ਜਾਣਾ ਇਹਨੂੰ।